Sardar Jaswant Singh Khalra ਇੱਕ ਦਿਨ ਆਪਣੇ ਦੋਸਤ ਦੀ ਲਾਸ਼ ਨੂੰ ਲੱਭਦੇ ਲੱਭਦੇ ਅੰਮ੍ਰਿਤਸਰ ਸਾਹਿਬ ਦੇ ਮਿਊਨਿਸਪਲ ਕਮੇਟੀਆਂ ਦੇ ਰਿਕਾਰਡ ਨੂੰ ਫਰੋਲਣ ਲੱਗੇ ਤੇ ਉਹਨਾਂ ਨੂੰ ਅਨੇਕਾਂ ਲਵਾਰਸ ਲਾਸ਼ਾਂ ਦਾ ਰਿਕਾਰਡ ਮਿਲਿਆ। ਫਿਰ ਉਹਨਾਂ ਨੇ ਥੋੜੀ ਸਰਚ ਜਾਰੀ ਕੀਤੀ ਤੇ ਇਲਾਕੇ ਦੇ ਰਿਕਾਰਡ ਨੂੰ ਫੋਲਦਿਆਂ ਫੋਲਦਿਆਂ 25,000 ਲਵਾਰਸ ਲਾਸ਼ਾਂ ਦਾ ਰਿਕਾਰਡ ਮਿਲਿਆ, ਜਿਹੜੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਕੋਹ-ਕੋਹ ਕੇ ਮਾਰਿਆ ਗਿਆ, ਸ਼ਹੀਦ ਕੀਤਾ ਤੇ ਦਰਿਆਵਾਂ ਦੇ ਵਿੱਚ ਲਾਸ਼ਾਂ ਨੂੰ ਰੋੜਿਆ ਗਿਆ। ਇਹਨਾਂ ਨੌਜਵਾਨਾਂ ਦੇ ਇਨਸਾਫ ਦੀ ਮੰਗ ਲਈ ਸਰਦਾਰ Khalra ਨੇ ਜੱਦੋ-ਜਹਿਦ ਕੀਤੀ। ਇਨਸਾਫ ਦੀ ਮੰਗ ਲਈ ਸਰਦਾਰ Khalra ਨੇ ਬੜਾ ਸੰਘਰਸ਼ ਕੀਤਾ। ਇੱਕ ਦਿਨ ਕੀ ਹੋਇਆ, 6 ਸਤੰਬਰ ਨੂੰ Sardar Jaswant Singh Khalra ਨੂੰ ਘਰੋਂ ਚੱਕਿਆ ਗਿਆ ਤੇ 25 ਅਕਤੂਬਰ ਨੂੰ ਝਬਾਲ ਥਾਣੇ ਦੇ ਵਿੱਚ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਤੇ ਹਰੀਕੇ ਪੱਤਣ ਦੇ ਦਰਿਆ ਵਿੱਚ ਲਾਸ਼ ਨੂੰ ਰੋੜਿਆ ਗਿਆ। ਜਿਹੜਾ ਲਵਾਰਸ ਲਾਸ਼ਾਂ ਨੂੰ ਸਾਹਮਣੇ ਲਿਆਉਣ ਵਾਲਾ ਇੱਕ ਦਿਨ ਆਪ ਲਵਾਰਸ ਬਣ ਗਿਆ ਤੇ ਮਨੁੱਖੀ ਹੱਕਾਂ ਦਾ ਰਾਖਾ Sardar Jaswant Singh Khalra ਸ਼ਹੀਦੀ ਪਾ ਗਿਆ ਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ।